ਸੁਪਾਸਿੰਗ ਸੁਪਾਲੀਆ ਦੇ ਪਰ ਈਪੀ ਵੀ ਰਿਲੀਜ਼ ਹੋਣੀ ਹੈ ਸਿੱਧੂ ਦਾ ਜਨਮ ਦਿਨ ਵੀ ਹੈ ਕੀ ਮਾਹੌਲ ਹੈ ਹਵੇਲੀ ਦੇ ਵਿੱਚ ਇਹ ਮਾਹੌਲ ਤਾਂ ਕੋਈ ਨਹੀਂ ਮਾਹੌਲ ਤਾਂ ਮਤਲਬ ਦੁੱਖ ਦੇ ਹੈ ਜੀ ਕਿਉਂਕਿ ਬਾਈ ਦਾ ਪਾਪਾ ਬਰਥਡੇ ਹੈ ਪਰ ਉਹਦੀਆਂ ਜਿਹੜੀਆਂ ਯਾਦਾਂ ਨੂੰ ਅੱਜ ਤਾਜ਼ਾ ਕਰਦੇ ਹੋਏ ਸੁਗਣੀ ਸਾਹਿਬ ਦੇ ਪਾਠ ਰਖਾਏ ਹੋਏ ਨੇ ਤਾਂ ਤੁਹਾਡੇ ਵਰਗੇ ਭਰਾ ਜਾਂ ਨੂੰ ਚਾਹਣ ਵਾਲੀ ਅੱਜ ਸੁਗਣੀ ਸਾਹਿਬ ਦੇ ਪਾਠ ਦੇ ਵਿੱਚ ਹਾਜ਼ਰੀ ਭਰਨਗੇ ਤਿਆਰੀਆਂ ਹੋ ਗਈਆਂ ਸਾਰੀਆਂ ਤਿਆਰੀਆਂ ਚੱਲ ਰਹੀਆਂ ਇੱਥੇ ਈਪੀ ਵੀ ਆਉਣੀ ਹੈ ਅੱਜ ਕੀ ਖਾਸ ਹੋਊਗਾ ਖਾਸ ਕੁਝ ਨਹੀਂ ਜੀ ਜਦੋਂ ਸਾਡਾ ਭਰਾ ਆਉਂਦਾ ਇੰਡਸਟਰੀ ਦੇ ਵਿੱਚ ਤਾਂ ਜਿਹੜੇ ਵੱਡੇ ਵੱਡੇ ਉਸਤਾਦ ਨੇ ਉਹ ਡੇਟਾ ਚੇਂਜ ਕਰ ਜਾਂਦੇ ਨੇ ਭੱਜ ਜਾਂਦੇ ਨੇ ਤਾਂ ਜਦੋਂ ਚੱਲੂਗੀ ਫਿਰ ਤੁਹਾਨੂੰ ਆਪੇ ਪਤਾ ਲੱਗ ਜੂਗਾ ਜੀ ਅੱਛਾ ਤੇ ਕੁਝ ਨਵਾਂ ਹੋਊਗਾ ਅੱਜ ਨਵਾਂ ਤਾਂ ਬਾਈ ਜਦੋਂ ਆਉਂਦਾ ਕੋਈ ਨਵਾਂ ਲੈ ਕੇ ਆਉਂਦਾ ਪੁਰਾਣਾ ਤਾਂ ਲੈ ਕੇ ਨਹੀਂ ਆਉਂਦਾ ਜੀ ਕੁਝ ਅੱਛਾ ਹਾਂਜੀ ਤੇ ਇੱਕ ਡਾਕੂਮੈਂਟਰੀ ਰਿਲੀਜ਼ ਕਰਨ ਨੂੰ ਲੈ ਕੇ ਚਰਚਾ ਹੋਈ ਸੀਗੀ ਤੇ ਉਹ ਅੱਜ ਫੇਰ ਰਿਲੀਜ਼ ਕਰਤੀ ਇੰਨਾ ਉਹ ਅੱਜ ਸਾਬਤ ਕਰਦਾ BBC ਨੇ ਵੀ ਜਿੱਥੇ ਸਰਕਾਰਾਂ ਨੇ ਵੀ ਪਰਿਵਾਰ ਦੇ ਨਾਲ ਬੰਨ੍ਹ ਨਹੀਂ ਫੜੀ ਤਾਂ ਅੱਜ BBC ਨੇ ਵੀ ਉਹ ਡਾਕੂਮੈਂਟਰੀ ਰਿਲੀਜ਼ ਕਰਕੇ ਸਾਬਤ ਕਰਤਾ ਵੀ ਉਹ ਪਰਿਵਾਰ ਦੇ ਵਿਰੁੱਧ ਹੀ ਨਿਕੀ ਤੇ ਉਹਦੇ ਵਿੱਚ ਕੁਝ ਐਸੇ ਇਤਰਾਜ਼ ਜੋ ਚੀਜ਼ਾਂ ਵੀ ਨੇ ਜਿਹੜੀਆਂ ਕਿ ਸਾਡੇ ਬਾਈ ਦੇ ਕੇਸ ਤੇ ਇਫੈਕਟ ਕਰਨੀਆਂ ਆ ਨਾਮ ਜੀ ਅ ਵੀ ਜੀ ਮੇਰਾ ਨਾਮ ਇਕਬਾਲ ਸਿੰਘ ਹੈ ਇੱਥੇ ਪਹੁੰਚਿਓ ਕਿ ਪ੍ਰੋਜੈਕਟ ਲੈ ਕੇ ਆਏ ਹਾਂ ਤੁਸੀਂ ਅੱਜ ਪਾ ਜੀ ਮੇਰਾ ਪੰਜਾਬੀ ਥੀਮਸ ਦਾ ਕੰਮ ਹੈ ਮੈਨੂੰ 9 ਸਾਲ ਹੋ ਗਏ ਆ ਠੀਕ ਹੈ ਜੀ ਮੈਂ ਇਵੈਂਟਸ ਵਗੈਰਾ ਕਰਦਾ ਮੇ ਕੋਈ ਕਈ ਸੈਟਅਪ ਨੇ 3-4 ਸੈਟਅਪ ਹੈ ਇਹ ਜਿਹੜਾ ਸੈਟਅਪ ਹੈ ਇਹ ਸਿੱਧੂ ਬਾਈ ਨੂੰ ਡੈਲੀਗੇਟ ਹੈ ਉਹਨਾਂ ਦੀ ਇੱਕ ਵੀਡੀਓਸ ਦੇਖੀ ਸੀ ਤੁਸੀਂ ਦੇਖ ਸਕਦੇ ਹੋ ਠੀਕ ਹੈ ਜੀ ਤੇ ਫਿਰ ਮੇਰੇ ਮਨ 'ਚ ਫੁਰਨਾ ਆਇਆ ਵੀ ਇੱਕ ਊੜੇ ਆੜੇ ਵਾਲਾ ਸੈਟਅਪ ਬਣਾਇਆ ਜਾਵੇ ਵੀ ਉਹ ਸਿੱਧੂ ਬਾਈ ਜੀ ਨੂੰ ਡੈਲੀਗੇਟ ਹੈ अच्छा तो कितने चर तो इच्छा थी ये इथे लेके आवन दी या सिद्धू ਦੇ ਪਰਿਵਾਰ ਨੂੰ ਮਿਲਣ ਦੀ ਭਾਜੀ ਮੇਰੀ ਤਾਂ ਕਾਫੀ ਦੇਰ ਦੀ ਇੱਛਾ ਸੀ ਕਿ ਵੀ ਇਹ ਸੈਟਅਪ ਦੀ ਪਰਮਿਸ਼ਨ ਮਿਲ ਜੇ ਤੇ ਮੈਂ ਥੋੜੇ ਦਿਨ ਪਹਿਲਾਂ ਹੀ ਆਇਆ ਸੀ ਬਾਪੂ ਜੀ ਨਾਲ ਤੋਂ ਪਰਮਿਸ਼ਨ ਲਈ ਸੀ ਵੀ ਬਾਪੂ ਜੀ ਮੈਂ सिद्धू ਬਾਜੀ ਦੇ ਜਨਮ ਦਿਨ ਤੇ ਨਾ ਉੜੇ ਅੜੇ ਵਾਲਾ ਸੈਟਅਪ ਲਾਉਣਾ ਚਾਹੁੰਦਾ ਵੀ ਤੁਹਾਡੀ ਪਰਮਿਸ਼ਨ ਚਾਹੀਦੀ ਹੈ अच्छा हां जी ਅੱਜ ਕਿਵੇਂ ਲੱਗ ਰਿਹਾ ਹੈ ਤੁਹਾਡਾ ਜਿਹੜਾ ਸੁਪਨਾ ਸੀ ਉਹ ਪੂਰਾ ਹੋ ਗਿਆ ਹਾਂਜੀ ਹਾਂਜੀ ਮੇਰਾ ਪੰਜਾਬੀ ਥੀਮ ਦਾ ਜਿਹੜਾ ਮਤਲਬ ਕਿ ਇਹ ਲਾਲੋ ਵੀ ਪੂਰਨਾ ਪੈ ਗਿਆ ਜੀ ਬਹੁਤ ਖੁਸ਼ੀ ਹੋ ਰਹੀ ਹੈ ਵੀ ਹਾਂਜੀ ਸਫਲ ਹੋ ਗਿਆ ਵੀ ਹਾਂਜੀ ਵੀ ਇੱਥੇ ਕਰਾ ਇਹ ਸੈਟਅਪ ਲਾ ਕੇ ਵੀ ਮੈਨੂੰ ਆਪਣੇ ਆਪ ਨੂੰ ਤੁਹਾਨੂੰ ਯਕੀਨ ਨਹੀਂ ਮੰਨੂਗੇ ਵੀ ਕਿੰਨੀ ਖੁਸ਼ੀ ਹੋ ਰਹੀ ਹੈ ਕਿੱਥੇ ਕਿੱਥੇ ਕੰਮ ਕੀਤਾ ਇਸ ਤੋਂ ਪਹਿਲਾਂ ਕੀ ਮੈਂ ਆਲ ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਜੀ ਆਲ ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਠੀਕ ਹੈ ਜੀ ਰੰਗਲਾ ਪੰਜਾਬ ਵੀ ਮੈਂ ਮਤਲਬ ਕਿ ਜਿਹੜਾ ਹੈਗਾ ਜੀ 20 ਠੀਕ ਹੈ ਜੀ ਕਿਲਾ ਰਾਏਪੁਰ ਦੀਆਂ ਜਿਹੜੀਆਂ ਖੇਡਾਂ ਹੋਈਆਂ ਉੱਥੇ ਵੀ ਤਿੰਨ ਦਿਨ ਦਾ ਮੈਂ ਸੈਟਅਪ ਲਾਇਆ ਸੀਗਾ ਹੋਰ ਚੰਡੀਗੜ੍ਹ ਟੂਰਿਜ਼ਮ ਦੇ ਵੀ ਮੈਂ 4 ਸਾਲ ਲਗਾਤਾਰ ਫੰਕਸ਼ਨ ਕਰ ਚੁੱਕਾ ਜ਼ਿਆਦਾਤਰ ਮੈਂ ਇਵੈਂਟਸ ਵਗੈਰਾ ਕਰਦਾ ਵੈਡਿੰਗ ਫੰਕਸ਼ਨ ਵੀ ਕਰੀਦੇ ਆਪਣੇ ਕੋਲ ਉਹ ਤੁਸੀਂ ਦੇਖ ਸਕਦੇ ਹੋ ਪ੍ਰਿਆ ਸਕੂਟਰ ਵੀ ਟਰਾਲ ਠੀਕ ਹੈ ਜੀ ਬੋਲਟ ਵੀ ਟਰਾਲੀ ਸਾਈਕਲ ਕਮ ਸਕੂਟਰ ਬੋਬੀ ਮੋਟਰਸਾਈਕਲ ਯੈਸ ਦੀ ਲਮਰੇਟਾ ਠੀਕ ਹੈ ਆਪਣਾ ਟਾਂਗਾ ਵਗੈਰਾ ਇਹ ਸਾਰਾ ਕੁਝ ਹੈਗਾ ਜੀ ਸੁਖਪਾਲ ਸਿੰਘ ਸੁਖਪਾਲ ਜੀ ਦੇ ਪਰ ਈਪੀ ਵੀ ਰਿਲੀਜ਼ ਹੋਣੀ ਹੈ ਸਿੱਧੂ ਦਾ ਜਨਮ ਦਿਨ ਵੀ ਹੈ ਕੀ ਮਾਹੌਲ ਹੈ ਹਵੇਲੀ ਦੇ ਵਿੱਚ ਇਹ ਮਾਹੌਲ ਤਾਂ ਕੋਈ ਨਹੀਂ ਮਾਹੌਲ ਤਾਂ ਮਤਲਬ ਦੁੱਖ ਦੀ ਹੈ ਜੀ ਕਿਉਂਕਿ ਬਾਈ ਦਾ ਬਾਪਾ ਬਰਡੇ ਹੈ ਪਰ ਉਹਦੀਆਂ ਜਿਹੜੀਆਂ ਯਾਦਾਂ ਨੂੰ ਅੱਜ ਤਾਜ਼ਾ ਕਰਦੇ ਹੋਏ ਸੁਖਣੀ ਸਾਹਿਬ ਦੇ ਪਾਠ ਰਖਾਏ ਹੋਏ ਨੇ ਤਾਂ ਤੁਹਾਡੇ ਵਰਗੇ ਭਰਾ ਜਨ ਚਾਉਣ ਵਾਲੀ ਅੱਜ ਉਸ ਸੁਗਣੀ ਸਾਦੇ ਪਾਰ ਦੇ ਵਿੱਚ ਹਾਜ਼ਰੀ ਭਰਨਗੇ ਤਿਆਰੀਆਂ ਹੋ ਗਈਆਂ ਸਾਰੀਆਂ ਤਿਆਰੀਆਂ ਚੱਲ ਰਹੀਆਂ ਇੱਥੇ ਈਪੀ ਵੀ ਆਉਣੀ ਹੈ ਅੱਜ ਕੀ ਖਾਸ ਹੋਊਗਾ ਖਾਸ ਕੁਝ ਨਹੀਂ ਜੀ ਜਦੋਂ ਸਾਡਾ ਭਰਾ ਆਉਂਦਾ ਇੰਡਸਟਰੀ ਦੇ ਵਿੱਚ ਤਾਂ ਜਿਹੜੇ ਵੱਡੇ ਵੱਡੇ ਉਸਤਾਦ ਨੇ ਉਹ ਡੇਟਾ ਚੇਂਜ ਕਰ ਜਾਂਦੇ ਨੇ ਭੱਜ ਜਾਂਦੇ ਨੇ ਤਾਂ ਜਦੋਂ ਚੱਲੂਗੀ ਫਿਰ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਜੀ ਅੱਛਾ ਤੇ ਕੁਝ ਨਵਾਂ ਹੋਊਗਾ ਅੱਜ ਨਵਾਂ ਤਾਂ ਬਾਈ ਜਦੋਂ ਆਉਂਦਾ ਕੋਈ ਨਵਾਂ ਲੈ ਕੇ ਆਉਂਦਾ ਪੁਰਾਣਾ ਤਾਂ ਲੈ ਕੇ ਨਹੀਂ ਆਉਂਦਾ ਜੀ ਕੁਝ ਅੱਛਾ ਹਾਂਜੀ ਤੇ ਇੱਕ ਡਾਕੂਮੈਂਟਰੀ ਰਿਲੀਜ਼ ਕਰਨ ਨੂੰ ਲੈ ਕੇ ਚਰਚਾ ਹੋਈ ਸੀਗੀ ਤੇ ਉਹ ਅੱਜ ਫੇਰ ਰਿਲੀਜ਼ ਕਰਤੀ ਇੰਨਾ ਉਹ ਅੱਜ ਸਾਬਤ ਕਰਦਾ BBC ਨੇ ਵੀ ਜਿੱਥੇ ਸਰਕਾਰਾਂ ਨੇ ਵੀ ਪਰਿਵਾਰ ਦੇ ਨਾਲ ਬੰਨ੍ਹੀ ਫੜੀ ਤਾਂ ਅੱਜ BBC ਨੇ ਵੀ ਉਹ ਡਾਕੂਮੈਂਟਰੀ ਰਿਲੀਜ਼ ਕਰਕੇ ਸਾਬਤ ਕਰਤਾ ਵੀ ਉਹ ਪਰਿਵਾਰ ਦੇ ਵਿਰੋਧੀ ਨੇਗੇ ਤੇ ਉਹਦੇ ਵਿੱਚ ਕੁਝ ਐਸੇ ਇਤਰਾਜ਼ ਜੋ ਚੀਜ਼ਾਂ ਵੀ ਨੇ ਜਿਹੜੀਆਂ ਕਿ ਸਾਡੇ ਬਾਈ ਦੇ ਕੇਸ ਤੇ ਇਫੈਕਟ ਕਰਨਗੀਆਂ ਕੀ ਨਾਮ ਹੈ ਜੀ ਅ ਵੀਰ ਜੀ ਮੇਰਾ ਨਾਮ ਇਕਬਾਲ ਸਿੰਘ ਹੈ ਇਥੇ ਪਹੁੰਚਿਆ ਕਿ ਪ੍ਰੋਜੈਕਟ ਲੈ ਕੇ ਆਇਆ ਹਾਂ ਤੁਸੀਂ ਅੱਜ ਪਾ ਜੀ ਮੇਰਾ ਪੰਜਾਬੀ ਟੀਮਸ ਦਾ ਕੰਮ ਹੈ ਮੈਨੂੰ 9 ਸਾਲ ਹੋ ਗਏ ਠੀਕ ਹੈ ਜੀ ਮੈਂ ਇਵੈਂਟਸ ਵਗੈਰਾ ਕਰਦਾ ਮੇ ਕੋਈ ਕਈ ਸੈਟਅਪ ਨੇ 3-4 ਸੈਟਅਪ ਹੈ ਇਹ ਜਿਹੜਾ ਸੈਟਅਪ ਹੈ ਇਹ ਸਿੱਧੂ ਬਾਈ ਨੂੰ ਡੈਲੀਗੇਟ ਹੈ ਉਹਨਾਂ ਦੀ ਇੱਕ ਵੀਡੀਓਸ ਦੇਖੀ ਸੀ ਤੁਸੀਂ ਦੇਖ ਸਕਦੇ ਹੋ ਠੀਕ ਹੈ ਜੀ ਤੇ ਫਿਰ ਮੇਰੇ ਮਨ 'ਚ ਫੁਰਨਾ ਆਇਆ ਵੀ ਇੱਕ ਊੜੇ ਆੜੇ ਵਾਲਾ ਸੈਟਅਪ ਬਣਾਇਆ ਜਾਵੇ ਵੀ ਉਹ ਸਿੱਧੂ ਬਾਈ ਜੀ ਨੂੰ ਡੈਲੀਗੇਟ ਹੈ अच्छा ते कितने चिर तो इच्छा सी ये इथे लेके आवन दी या सिद्धू ਦੇ ਪਰਿਵਾਰ ਨੂੰ ਮਿਲਣ ਦੀ ਪਾਜੀ ਮੇਰੀ ਤਾਂ ਕਾਫੀ ਦੇਰ ਦੀ ਇੱਛਾ ਸੀ ਕਿ ਵੀ ਇਹ ਸੈਟਅਪ ਦੀ ਪਰਮਿਸ਼ਨ ਮਿਲ ਜੇ ਤੇ ਮੈਂ ਥੋੜੇ ਦਿਨ ਪਹਿਲਾਂ ਹੀ ਆਇਆ ਸੀ ਬਾਪੂ ਜੀ ਨਾਲ ਤੋਂ ਪਰਮਿਸ਼ਨ ਲਈ ਸੀ ਵੀ ਬਾਪੂ ਜੀ ਮੈਂ सिद्धू भाई ਦੇ ਜਨਮ ਦਿਨ ਤੇ ਨਾ ਉੜੇ ਅੜੇ ਵਾਲਾ ਸੈਟਅਪ ਲਾਉਣਾ ਚਾਹੁੰਦਾ ਵੀ ਤੁਹਾਡੀ ਪਰਮਿਸ਼ਨ ਚਾਹੀਦੀ ਹੈ अच्छा हां जी ਅੱਜ ਕਿਵੇਂ ਲੱਗ ਰਿਹਾ ਹੈ ਤੁਹਾਡਾ ਜਿਹੜਾ ਸੁਪਨਾ ਸੀ ਉਹ ਪੂਰਾ ਹੋ ਗਿਆ ਹਾਂਜੀ ਹਾਂਜੀ ਮੇਰਾ ਪੰਜਾਬੀ ਥੀਮ ਦਾ ਜਿਹੜਾ ਮਤਲਬ ਕਿ ਇਹ ਲਾਲੋ ਵੀ ਪੂਰਨਾ ਪੈ ਗਿਆ ਜੀ ਬਹੁਤ ਖੁਸ਼ੀ ਹੋ ਰਹੀ ਹੈ ਵੀ ਹਾਂਜੀ ਸਫਲ ਹੋ ਗਿਆ ਵੀ ਹਾਂਜੀ ਵੀ ਇੱਥੇ ਕਰ ਇਹ ਸੈਟਅਪ ਲਾ ਕੇ ਵੀ ਮੈਨੂੰ ਆਪਣੇ ਆਪ ਨੂੰ ਤੁਹਾਨੂੰ ਯਕੀਨ ਨਹੀਂ ਬਣੂਗਾ ਵੀ ਕਿੰਨੀ ਖੁਸ਼ੀ ਹੋ ਰਹੀ ਹੈ ਕਿੱਥੇ ਕਿੱਥੇ ਕੰਮ ਕੀਤਾ ਇਸ ਤੋਂ ਪਹਿਲਾਂ ਕੀ ਮੈਂ ਆਲ ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਜੀ ਆਲ ਪੰਜਾਬ ਦੇ ਵਿੱਚ ਕੰਮ ਕੀਤਾ ਹੋਇਆ ਠੀਕ ਹੈ ਜੀ ਰੰਗਲਾ ਪੰਜਾਬ ਵੀ ਮੈਂ ਮਤਲਬ ਕਿ ਜਿਹੜਾ ਹੈਗਾ ਜੀ 20 ਠੀਕ ਹੈ ਜੀ ਕਿਲਾ ਰਾਏਪੁਰ ਦੀਆਂ ਜਿਹੜੀਆਂ ਖੇਡਾਂ ਹੋਈਆਂ ਉੱਥੇ ਵੀ ਤਿੰਨ ਦਿਨ ਦਾ ਮੈਂ ਸੈਟਅਪ ਲਾਇਆ ਸੀਗਾ ਹੋਰ ਚੰਡੀਗੜ੍ਹ ਟੂਰਿਜ਼ਮ ਦੇ ਵੀ ਮੈਂ 4 ਸਾਲ ਲਗਾਤਾਰ ਫੰਕਸ਼ਨ ਕਰ ਚੁੱਕਾ ਜ਼ਿਆਦਾਤਰ ਮੈਂ ਇਵੈਂਟਸ ਵਗੈਰਾ ਕਰਦਾ ਵੈਡਿੰਗ ਫੰਕਸ਼ਨ ਵੀ ਕਰੀਦੇ ਆਪਣੇ ਕੋਲ ਤੁਸੀਂ ਦੇਖ ਸਕਦੇ ਹੋ ਪ੍ਰਿਆ ਸਕੂਟਰ ਵਿਦ trolly ਠੀਕ ਹੈ ਜੀ ਬੋਲਟ ਵੀ trolly ਸਾਈਕਲ ਕਮ ਸਕੂਟਰ ਬੋਬੀ ਮੋਟਰਸਾਈਕਲ ਜੈਸਦੀ ਲਮਰੇਟਾ ਠੀਕ ਹੈ ਆਪਣਾ ਟਾਂਗਾ ਵਗੈਰਾ ਇਹ ਸਾਰਾ ਕੁਝ ਹੈਗਾ ਜੀ